ਸਤ ਸੰਗਤ ਮਿਲ ਰਹੀਏ ਮਾਧੋ, ਜੈਸੇ ਮਧੁਪ ਮਖੀਰਾ।
ਸਤ ਸੰਗਤ ਮਿਲ ਰਹੀ ਹੈ ਮਾਧੋ, ਹੇ ਮਾਧੋ, ਸਤ ਸੰਗਤ ਦੇ ਵਿੱਚ ਮਿਲ ਕੇ ਰਹਿੰਦੇ ਆ, ਇਸ ਤਰੀਕੇ ਨਾਲ ਰਹਿਣਾ ਚਾਹੀਦਾ ਹੈ ਮਿਲ ਕੇ, ਜਿਵੇਂ ਸ਼ਹਿਦ ਦੀਆਂ ਮੱਖੀਆਂ ਹੁੰਦੀਆਂ ਨੇ। ਕਿੰਨੀਆਂ ਹੁੰਦੀਆਂ ਨੇ?
ਬਹੁਤ ਕੋਈ ਲੜਾਈ
ਸਾਰੀਆਂ ਹੀ ਮੱਖੀਆਂ ਇੱਕ ਥਾਂ ਬੈਠੀਆਂ ਨੇ, ਕੋਈ ਲੜਾਈ ਨਹੀਂ ਹੁੰਦੀ।
ਲੜਾਈ ਨਹੀਂ।
ਜਿਹੜਾ ਸ਼ਹਿਦ ਵੀ ਇਕੱਠਾ ਲੈਂਦਾ, ਕਿਸੇ ਨੇ ਲੈਂਦਾ, ਕੋਈ ਮਾਲਕੀ ਵੀ ਨਹੀਂ ਉਹਦੇ ਤੇ ਕਿਸੇ ਦੀ, ਆਹ ਮੇਰਾ, ਆਹ ਤੇਰਾ। ਜੈਸੇ ਮਧੁਪ ਮਖੀਰਾ, ਸ਼ਹਿਦ ਦੀਆਂ ਮੱਖੀਆਂ ਦੀ ਏਕਤਾ ਜਿਹੜੀ ਹੈਗੀ, ਇਹੋ ਜਿਹੀ ਏਕਤਾ ਗੁਰਮੁਖਾਂ ਦੀ ਹੁੰਦੀ ਹੈ। ਜਿਹੜੇ ਸਤਸੰਗੀ ਨੇ ਉਹਨਾਂ ਦੀ ਏਕਤਾ ਕਹੀ ਹੁੰਦੀ ਹੈ ਜਿਵੇਂ ਸ਼ਹਿਦ ਦੀਆਂ ਮੱਖੀਆਂ ਦੀ ਹੁੰਦੀ ਹੈ। ਉਹਦਾ ਸਵਾਰਥ ਨਹੀਂ ਹੁੰਦਾ। ਜਿੱਥੇ ਸਵਾਰਥ ਉੱਥੇ ਲੜਾਈ ਹੈ। ਲੜਾਈ ਕਾਹਦੇ ਹੈ ਸਿੱਖਾਂ 'ਚ? ਸਵਾਰਥ ਹੀ ਨੇ ਸਾਰੇ, ਸਵਾਰਥ ਦੀ ਲੜਾਈ ਹੈ। ਲੜਾਈ ਕਦ ਮੁੱਕੂਗੀ? ਮਧੁਪ ਮਖੀਰਾ, ਮਧੂ ਮੱਖੀਆਂ, ਇਹੋ ਜਿਹਾ ਸੁਭਾਅ ਚਾਹੀਦਾ। ਜਿਹੜਾ ਤਾਂ ਦੂਜਾ ਨੁਕਸਾਨ ਪਹੁੰਚਾਉਣ ਵਾਲਾ, ਉਹਦੇ ਤਾਂ ਕਲੀ ਹੋ ਜਾ ਕੇ ਲੜ ਜਾਂਦੀ ਹੈ, ਜਿਵੇਂ ਸਿੰਘ ਲੜਦੇ ਨਹੀਂ ਰਹੇ। ਔਰ ਜਿਹੜੀ ਮੱਖੀ ਲੜ ਜਾਂਦੀ ਹੈ, ਦੋ ਘੰਟੇ ਬਾਅਦ ਮਰ ਵੀ ਜਾਂਦੀ ਹੈ, ਬਸ ਆਪੇ ਮਰ ਜਾਂਦੀ ਹੈ। ਉਹਦੀ ਲਾਈਫ ਦੋ ਘੰਟੇ ਹੁੰਦੀ ਹੈ, ਬਾਅਦ 'ਚ ਮਰ ਜਾਂਦੀ, ਬਚਦੀ ਨਹੀਂ ਹੈ। ਸੱਚ ਵਾਸਤੇ ਇਦਾਂ ਹੀ ਉਹ ਸ਼ਹੀਦ ਹੁੰਦੇ ਰਹੇ। ਜਿਹੜਾ ਉਹਨਾਂ ਤੇ ਹਮਲਾ ਕਰਦਾ ਉਹਦੇ ਉਹਦਾ ਜਵਾਬ ਵੀ ਦੇ ਦਿੰਦੇ ਨੇ। ਕਹਿੰਦੇ ਮਖੀਰਾ, ਜਵਾਬ ਵੀ ਦਿੰਦੀਆਂ ਨੇ ਨਾ ਮੱਖੀਆਂ, ਜਿਹੜਾ ਨੁਕਸਾਨ ਪਹੁੰਚਾਉਂਦਾ ਉਹਨਾਂ ਨੂੰ। ਇਸ ਕਰਕੇ ਇਹ ਮੇਰਾ ਪੂਰਾ ਇਹੋ ਜਿਹਾ ਧਰਮ ਨਹੀਂ ਹੈ।
ਜਪੇ ਬਾਣ ਲੱਗਾ ਤਬੇ ਰੂਸ।
ਹਾਂ। ਹਾਂਜੀ।